ਸਮਰਾਲਾ ਵਿਖੇ ਪੁਲਿਸ ਨੇ ਬੁਲੇਟ ਮੋਟਰਸਾਈਕਲ ਤੇ ਪਟਾਕੇ ਬਜਾਉਣ ਵਾਲੇ ਸ਼ਰਾਤੀ ਅਨਸਰਾਂ 'ਤੇ ਕੀਤੀ ਕਾਰਵਾਈ ਇਸ ਮੌਕੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਅਤੇ ਪੁਲਿਸ ਟੀਮ ਮੌਜੂਦ ਰਹੀ ਇਸ ਮੌਕੇ ਸਮਰਾਲਾ ਪੁਲਿਸ ਨੇ 4 ਬੁਲੇਟ ਮੋਟਰਸਾਈਕਲ ਤੇ ਪਟਾਕੇ ਬਜਾਉਣ ਵਾਲਿਆਂ 'ਤੇ ਕਾਰਵਾਈ ਕੀਤੀ ਅਤੇ ਪਟਾਕੇ ਬਜਾਉਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਕਿ ਇਲਾਕੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੁੱਲੜਵਾਜੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ ਉਦੇ ਨਾਲ ਸੈਸ਼ਨ ਨਾਕਾ ਬੰਦੀ ਤੁਹਾਡੇ ਮਾਨਯੋਗ ਐਸਐਸਪੀ ਜੁਦੀ ਜਦੋਂ ਸਾਨੂੰ ਦੇਸ਼ਾਂ ਦੇ ਦਾਬ ਕੀ ਚੱਲ ਰਹੀ ਹੈ ਟੂ ਵੀਲਰ ਖਾਸ ਕਰਕੇ ਜਿਹੜਾ ਬੋਲਟ ਵੀ ਹੈ ਤੇ ਟੂ ਵੀਲਰ ਜਿਹੜੇ ਵਿਦਾਊਟ ਨੰਬਰ ਨੇ ਉਹਨਾਂ ਤੇ ਜਿਹੜੀ ਬਿਲਕੁਲ ਸਖਤੀ ਨਾਲ ਜਿਹੜੀ ਚੈਕ ਕੀਤੀ ਜਾ ਰਹੀ ਹੈ ਸ਼ਹਿਰ ਦੇ ਵਿੱਚ ਜਿੰਨੇ ਵੀ ਟੂ ਵੀਲਰ ਵਿਦਾਊਟ ਨੰਬਰ ਬੰਦ ਕੀਤੇ ਜਾਣਗੇ ਬੋਲਟ ਤੁਹਾਡੇ ਸਾਹਮਣੇ ਜਿਹੜੇ ਦੋ ਫੜੇ ਜੋ ਟਾਕੇ ਪਾ ਰਿਹਾ ਉਹ ਬਿਲਕੁਲ ਬੰਦ ਕੀਤਾ ਜਾਊਗਾ ਇਹਦੇ ਨਾਲ ਮੈਂ ਵੀ ਦੱਸਣਾ ਚਾਹੁੰਦਾ ਉਹਦੇ ਮਾਪੇ ਪਿਓ ਨੂੰ ਵੀ ਜਿਹੜਾ ਬੋਲਟ ਦੇ ਸਲੈਂਸਰ ਦਾ ਜੁਰਮਾਨਾ 5000 ਆ ਹੈ ਜਿਹੜਾ ਆਪਣੇ ਬੱਚੇ ਨੂੰ ਬਿਨਾਂ ਡਰਾਈਵਿੰਗ ਸਾਂਸ ਮੋਟਰਸਾਈਕਲ ਦੇਊਗਾ ਉਹਨੂੰ 10000 ਰੁਪਏ ਜੁਰਮਾਨਾ ਆਇਆ। ਬਹੁਤ ਮੋਟਾ ਜੁਰਮਾਨਾ ਹੈ। ਮਾਪੇ ਨੂੰ ਜਿਹਦੇ ਕੋਲ ਬੱਚੇ ਕੋਲ ਡਰਾਈਵਿੰਗ ਸਾਂਸ ਨਹੀਂ ਆ ਉਹਨੂੰ ਟੂ-ਵੀਲਰ ਨਹੀਂ ਦੇਣਾ ਚਾਹੀਦਾ। ਆਪਣੇ ਟੂ-ਵੀਲਰਾਂ ਦੇ ਨੰਬਰ ਪ੍ਰੋਪਰ ਲਾ ਕੇ ਹੀ ਬਾਹਰ ਨਿਕਲਣਾ ਚਾਹੀਦਾ। ਸਰ ਜਿਹੜੇ ਮਕੈਨਿਕ ਇਹਨਾਂ ਦੇ ਵਿੱਚ ਪਟਾਕੇ ਵਾਲਾ ਹੈ ਇਹ ਸਲੰਸਰ ਚੇਂਜ ਕਰਦੇ ਨੇ ਉਹਨਾਂ ਤੇ ਵੀ ਕੋਈ ਕਾਰਵਾਈ ਹੋ ਮਕੈਨਿਕ ਬਿਲਕੁਲ ਬਿਲਕੁਲ ਹੋਊਗੀ ਜੀ। ਕਿਉਂਕਿ ਹੁਣ ਵੀ ਅਸੀਂ ਜਿਹੜੇ ਸਲੰਸਰ ਨੇ ਦੇ ਲੋਹਾਗਾ ਆਪਣੇ ਕੋਲ ਰੱਖ ਰਹੇ ਆ। ਕੰਮ ਕਰਨੇ ਕੋ ਥੋੜੇ ਸਾ ਜਿਨ੍ਹਾਂ ਨੇ ਇਹ ਪਟਾਕੇ ਵਾਲਾ ਸਲੈਂਸਰ ਲਵਾਇਆ ਉਸ ਮਕੈਨਿਕ ਦੇ ਖਿਲਾਫ ਵੀ ਬਿਲਕੁਲ ਕਾਰਵਾਈ ਕਰਾਂ ਸਰ ਜਿਵੇਂ ਦੇਖਿਆ ਜਾ ਸਕਦਾ ਵੀ ਸ਼ਕਤੀ ਹੋਣ ਦੇ ਬਾਵਜੂਦ ਵੀ ਫਿਰ ਮੋਟਰਸਾਈਕਲ बार-बार ਪੜੇ ਜਾ ਰਹੇ ਨੇ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਸ਼ਕਤੀ ਨਹੀਂ ਅਸੀਂ ਸਪੈਸ਼ਲ ਡਰਾਈਵ ਚਲਾਈ ਆ ਤੁਸੀਂ ਇਸ ਚੀਜ਼ ਦਾ ਅਸਰ ਦੇਖੋਗੇ ਦੋ ਤਿੰਨ ਦਿਨ ਦੇ ਵਿੱਚ ਸ਼ਹਿਰ ਦੇ ਵਿੱਚ ਬਿਲਕੁਲ ਹੀ ਨਾ ਮਾਤਰੀ ਕੋਈ ਰਹਿ ਜੇ ਰਹਿ ਜੇ ਅਦਰਵਾਈਜ਼ ਇਹ ਸਾਰੀਆਂ ਰੋਡਾਂ ਕਵਰ ਕਰਕੇ ਸ਼ਿਫਟੇ ਨਾ ਕੇ ਰਹੀਂ ਹਰ ਬੰਦਾ ਜਿਹੜਾ ਹੈ ਸ਼ਰਾਰਤੀ ਉਹ ਨਾ ਥਵਾਮ